ਅੱਜ ਮੈਨੂੰ ਕਰਨ ਦੇ ਕੰਮ ਇਹਨਾਂ ਦਾ ਗੰਢਿਆਂ ਦਾ, ਜਾਣ ਦੇ ਮੈਨੂੰ ਬੱਠਲ ਭਰ ਕੇ। ਉਹਦੀ ਜਵਾਬ ਦੇ ਦਿੰਦੀ ਹੈਗੀਆਂ, ਸੱਸ ਨੂੰਹਾਂ ਦੋਨੀ ਦੇ ਦਿੰਦੀਆਂ ਨੇ, ਨਾ ਹੈ ਹੀ ਨਹੀਂ ਸਾਡੇ ਤਾਂ ਗੰਢੇ। ਲੈ ਦੇਖ ਲੈ ਕਿੰਨੇ ਗੱਟਾ ਗੰਢਿਆਂ ਦਾ ਪਿਆ ਹੈਗਾ, ਭਰ ਕੇ ਮੈਂ ਤਾਂ ਬੱਠਲ ਹੁਣ ਲੈ ਜੂੰਗੀ। ਦੇਖਦੀ ਆਂ ਜਾਣ ਹੁਣ ਕੀ ਕਰਨਗੀਆਂ, ਹੁਣ ਵੀ ਜਾਰੀ ਲੈਣਗੀਆਂ ਇੰਨੇ ਗੰਢੇ। ਨਹੀਂ ਜਮਾਂ ਨਹੀਂ ਦਿੰਦੀਆਂ ਮਾੜੇ ਮਾਂਜਣੇ ਵਾਲੀਆਂ। ਤਾਏ ਫੇਰ ਹੀ ਆ ਗਈ ਕੁੜੇ, ਕੋਈ ਨਾ ਮੈਨੂੰ ਚਾਰ ਮਸਾਲੇ ਚ ਪਾਉਣ ਨੂੰ ਗੰਢੇ ਦੇ ਦਿਓ, ਗੰਢੇ ਦੇ ਦਿਓ। ਨਾ ਹੈ ਹੀ ਨਹੀਂ ਤਾਈ, ਸਾਡੇ ਤਾਂ ਹੈ ਹੀ ਨਹੀਂ। ਅੱਜ ਵਧੀਆ ਛਿੰਦਰ ਮੌਕੇ ਤੇ ਵਧੀਆ ਹੀ ਵਗ ਗਈ, ਮੇਰੇ ਘਰ ਯਾਦ ਆ ਗਈ ਘਰੇ ਬੈਠੀ ਦੇ। ਮੈਂ ਕਿਹਾ ਮੈਨੂੰ ਗੰਢੇ ਚੱਕ ਕੇ ਲਿਆਉਂਦੇ, ਮੈਂ ਕਿਹਾ ਛਿੰਦਰ ਤਾਂ ਹੈ ਹੀ ਨਹੀਂ ਅੱਜ। ਜਦੋਂ ਪਤਾ ਲੱਗਾ ਫੇਰ ਦੇਖੀ ਦਹੱਤੜੇ ਪਾਉਂਦੀਆਂ ਵੀ ਕੌਣ ਲੈ ਗਿਆ ਗੰਢੇ, ਕਿੱਧਰ ਗਏ ਗੰਢੇ। ਜਿਹੜਾ ਬੜਾ ਪਤਾ ਲੱਗੂਗਾ ਵੀ ਉਹੀ ਲੈ ਗਈ, ਕਿਹਨੂੰ ਆਪਾਂ ਜਵਾਬ ਦਿੰਦੀਆਂ ਸੀ ਗੰਢਿਆਂ ਨੂੰ। ਚੱਲ ਕੇਰਾਂ ਇੰਨੇ ਕੁ ਚੱਕ ਕੇ ਲੈ ਜਾ, 10 ਕਿੱਲੋ ਤਾਂ ਹੋਣਗੇ, ਇੰਨੇ ਮੈਨੂੰ ਮੁੱਕਦੇ ਨਹੀਂ, ਇੰਨੇ ਦੁਬਾਰੇ ਕਿਤੇ ਫੇਰ ਹੱਥ ਵੱਜ ਜੂਗਾ ਮੇਰਾ। ਏਸੀ ਵਾਲੇ ਕਮਰੇ 'ਚ ਪਈ ਐ, ਉਹ ਕਿਹੜਾ ਇੱਥੇ ਛੇਤੀ ਪਤਾ ਲੈਂਦੀ ਐ। ਲੈ ਜਾ ਕੇਰਾਂ ਚੱਕ ਕੇ, ਬੱਠਲ ਗੰਢਿਆਂ ਦਾ ਮਿਲ ਗਿਆ, ਬਣ ਗਿਆ ਮੇਰਾ ਤਾਂ ਕੰਮ। ਤੇ ਆ ਵੀ ਨਾ ਜਾਵੇ।
ਲਿਆਉਣਾ ਲਿਆਉਣਾ ਗੰਢੇ ਮੈਂ ਚਾਰ ਚੱਕ ਕੇ। ਇਹ ਤੋਂ ਚਾਰ ਗੰਢੇ ਵੀ ਨਹੀਂ ਚੱਕੇ ਜਾਂਦੇ ਲੈ, ਇਹ ਤੋਂ ਬੈਠਕ 'ਚ ਉਤਰਿਆ ਨਹੀਂ ਜਾਂਦਾਗਾ। ਮੈਂ ਹੁਣ ਕਿੱਥੋਂ ਪੌੜੀਆਂ ਲਵਾ ਕੇ ਦੇਵਾਂ? ਚੱਲ ਮੈਂ ਚੱਕ ਕੇ ਲਿਆ ਦੇਣਾ। ਉਹ ਲੈ ਗੱਟਾ ਵੀ ਧਰਿਆ ਪਿਆ ਸੀ, ਇਹ ਤਾਂ ਪੌੜੀਆਂ ਵਾਂਗੂ ਹੀ ਤੀ, ਇੱਥੋਂ ਤਾਂ ਗੰਢੇ ਚੱਕ ਹੀ ਸਕਦੀ ਤੀ। ਹੈਂ ਗੰਢੇ? ਉਹ ਗੰਢੇ ਥੋੜੇ ਜਿਹੇ ਰਹਿ ਗਏ ਆਹ। ਉਹ ਕੱਲ ਸਾਫ਼ ਕਰਕੇ ਕਿੰਨੇ ਧਰੇ ਤੀ, ਗੰਢੇ ਕਿੱਧਰ ਭੱਗ ਗਏ? ਮੈਨੂੰ ਤਾਂ ਲੱਗਦਾ ਜ਼ਰੂਰ ਹਰਪ੍ਰੀਤ ਨੇ ਚੁਕਾ ਤੇ ਹੋਣਗੇ ਕਿਸੇ ਨੂੰ। ਹੁਣੀ ਜਾ ਕੇ ਗੱਲ ਕਰਦਾ ਇਹਦੇ ਨਾਲ। ਹਰਪ੍ਰੀਤ, ਉਹ ਗੰਢੇ ਕਿੱਧਰ ਭੱਗ ਗਏ? ਤੂੰ ਚੁਕਾ ਤੇ ਕਿਸੇ ਨੂੰ? ਇਹ ਤਾਂ ਦੋ ਦੋ ਟੋਕਰੇ ਸੀ, ਇਹ ਥੋੜੇ ਜਿਹੇ ਗੰਢੇ ਰਹਿ ਗਏ।
ਵਧੀਆ ਕੰਮ ਬਣ ਗਿਆ ਮੇਰਾ ਤਾਂ ਗੰਢਿਆਂ ਦਾ। ਪਈ ਪਈ ਦੇ ਮੇਰੇ ਗੱਲ ਯਾਦ ਆ ਗਈ, ਮੈਂ ਕਿਹਾ ਮੈਨੂੰ ਗੰਢੇ ਚੱਕ ਕੇ ਲਿਆਉਣ ਦੇ। ਮੈਂ ਕਿਹਾ ਛਿੰਦਰ ਤਾਂ ਹੈ ਹੀ ਨਹੀਂ ਅੱਜ ਇੱਥੇ, ਬਸ ਮੇਰੇ ਕੁਦਰਤੀ ਗੱਲ ਦਿਮਾਗ ਤੇ ਚੜ ਗਈ। ਮੈਂ ਕਿਹਾ ਗੱਲ ਅੱਜ ਤਾਂ ਮੈਂ ਗੰਢਿਆਂ ਦਾ ਕਰਨ ਦੇ ਉਹਨਾਂ ਦਾ ਕੰਮ। ਨਹੀਂ ਜਵਾਬ ਦੇ ਦਿੰਦੀਆਂ, ਨਹੀਂ ਖੜੀਆਂ ਜਵਾਬ ਦੇ ਦਿੰਦੀਆਂ। ਲੈ ਹੁਣ ਜੇ ਪੁੱਛਣਾ ਹੋਵੇ ਵੀ ਆਹ ਗੰਢੇ ਇੰਨੇ ਹੁਣ ਕਿੱਥੋਂ ਆ ਗਏ ਤੁਹਾਡੇ? ਮੈਂ ਸਾਡੇ ਤਾਂ ਹੈ ਹੀ ਨਹੀਂ ਤਾਈ ਗੰਢੇ, ਹੈ ਹੀ ਨਹੀਂ ਸਾਡੇ ਤਾਂ ਤਾਈ ਗੰਢੇ। ਵੀ ਆਹ ਹੁਣ ਇੰਨੇ ਕਿੱਥੋਂ ਆ ਗਏ ਜੇ ਹੁਣ ਦਿਖਾਉਣੇ ਹੋਣ? ਇੱਥੇ ਲੁਕੋ ਦਿੰਨੀ ਆ ਕੇਰਾਂ, ਗਾਹਾਂ ਤਾਂ ਫੇਰ ਹੀ ਲੈ ਕੇ ਜਾਊਂਗੀ। ਕੇਰਾਂ ਢੱਕ ਦਿਆਂ, ਹੁਣ ਬੜਾ ਪਤਾ ਲੱਗਦਾ ਹੈਗਾ। 10 ਕਿੱਲੋ ਪੱਕੇ ਗੰਢੇ ਨੇ, ਕੇਰਾਂ ਹੁਣ ਸਾਨੂੰ ਕਿੰਨੇ ਦਿਨ ਮੁੱਕਦੇ ਨਹੀਂ। ਐ ਨਹੀਂ ਪਤਾ ਦੁਬਾਰੇ ਮੇਰਾ ਫੇਰ ਹੱਥ ਵੱਜ ਜੇ, ਫੇਰ ਬੱਠਲ ਭਰ ਲਿਆਉਂ ਕਿਤੇ ਆਈ ਫੇਰ ਦੁਬਾਰੇ। ਉਹ ਤਾਂ ਨਹੀਂ ਕੱਲੀਆਂ ਪਾ ਲੈਣਗੀਆਂ ਮਸਾਲੇ 'ਚ ਜਾਂ ਸਬਜ਼ੀ 'ਚ, ਮੁੱਕਰੀ ਜਾਂਦੀਆਂ ਨੇ। ਮੈਂ ਕਿੱਦੇ ਨੇ ਮੇਰੇ ਅੱਖ ਤੇ ਸੀ ਗੰਢੇ ਇਹ, ਕਿੱਦੇ ਦੀ ਦੇਖਦੀ ਸੀ ਮੈਂ ਪਏ ਇਹਨਾਂ ਦੇ ਬੈਠਕ 'ਚ। ਮੈਂ ਕਿਹਾ ਕਿੰਨੇ ਗੰਢੇ ਪਏ ਨੇ, ਮੈਂ ਕਿਹਾ ਜਮਾ ਨਹੀਂ ਉਹ ਕਰ ਦਿੰਦੀਆਂ। ਅੱਜ।